ਲੈ ਵੀ ਭਲਵਾਨੋ, ਹੋ ਗਏ ਆ ਬੱਦਲ ਪੂਰੇ, ਸੁਣ ਲਈ ਆ ਰੱਬ ਨੇ, ਬਹੁਤ ਨਜਾਇਜ਼ ਹੀ ਗਰਮੀ ਰਹੀ ਐਤਕੀ। ਅੱਜ ਸਵੇਰ ਦਾ ਮੌਸਮ ਵਧੀਆ ਜਿਹਾ, ਹੁਣ ਸਾਰਾ ਕੁਝ ਸੈੱਟ ਲੱਗਦਾ। ਚਲੋ ਮੀਂਹ ਮੂੰਹ ਪੈ ਜਾਊਗਾ ਤਾਂ ਚੰਗੀ ਗੱਲ ਹੀ ਆ। ਲੈ ਵੀ ਆਹ ਆਪਣਾ ਮੋਟਰਸਾਈਕਲ ਖੜਾ ਹੈ ਤੇ ਆਪਣੇ ਲੱਗੇ ਇਹਦੇ ਤੇ ਉਹ ਸਾਈਡਾਂ ਵਾਲੇ ਬੈਗ, ਸੈਟਲ ਬੈਗ ਲੱਗੇ ਸੀ ਪਹਿਲਾਂ ਆਪਣੇ। ਇਹਨਾਂ ਦਾ ਥੋੜ੍ਹਾ ਜਿਹਾ ਆਪਾਂ ਨੂੰ ਅੜਿੱਕਾ ਪੈਂਦਾ ਸੀਗਾ ਰਸਤੇ 'ਤੇ ਜਾਂਦਿਆਂ ਦਾ, ਜਾਂ ਜਿੱਥੇ ਜਾ ਕੇ ਰਹਿੰਦੇ ਹਾਂ, ਖੋਲ੍ਹਣੇ, ਬੰਨ੍ਹਣੇ, ਤਾਂ ਲਿਜਾਣੇ, ਦੁਬਾਰਾ ਬੰਨ੍ਹਣੇ, ਬੜਾ ਔਖਾ ਲੱਗਦਾ ਸੀ ਕੰਮ ਜਿਹਾ। ਜਦੋਂ ਮੀਂਹ ਕਣੀ ਆਉਂਦਾ ਸੀ ਤਾਂ ਐਂ ਲੱਗਦਾ ਸੀ ਕੋਈ ਸਮਾਨ ਭਿੱਜ ਨਾ ਜਾਵੇ। ਊਂ ਤਾਂ ਉੱਤੇ ਰੇਨ ਕਵਰ ਜਿਹੇ ਹੁੰਦੇ ਸੀ, ਪਰ ਉਹ ਏਡੀ ਗੱਲ ਜਿਹੀ ਬਣਦੀ ਨਹੀਂ ਸੀਗੀ। ਤਾਂ ਕਰਕੇ ਆਪਾਂ ਇੱਕ ਅੱਜ ਨਵੀਂ ਚੀਜ਼ ਮੰਗਾਈ ਹੈ, ਉਹ ਵਿਖਾਉਂਦੇ ਤੁਹਾਨੂੰ। ਆਪਣੇ ਜਿਹੜੇ ਆ ਬੈਗ ਸੀ ਨਾ, ਇੱਧਰ ਤਾਂ ਚੱਲ ਠੀਕ ਹੈ, ਕੋਈ ਸਮੱਸਿਆ ਨਹੀਂ ਸੀ। ਇੱਧਰ ਸਲਾਂਸਰ ਕਰਕੇ ਨਾ ਜਦੋਂ ਵੀ ਥੋੜ੍ਹਾ ਜਿਹਾ ਉੱਤੋਂ ਕਿਤੇ ਲੂਜ਼ ਹੋ ਜਾਂਦਾ ਸੀ ਜਾਂ ਸਮਾਨ ਜ਼ਿਆਦਾ ਹੋ ਜਾਂਦਾ ਸੀ ਨਾ, ਐਂ ਲੱਗਦਾ ਸੀ ਵੀ ਸਲਾਂਸਰ ਨਾਲ ਲੱਗ ਨਾ ਜਾਵੇ, ਬੈਗ ਨਾ ਸੜ ਜੇ ਕਿਤੇ। ਫਿਰ ਆਪਾਂ ਇੱਕ ਜੁਗਾੜ ਜਿਹਾ ਕੀਤਾ ਸੀ, ਆਹ ਵਾਧੂ ਇੱਕ ਪੱਤੀ ਜਿਹੀ ਨਾਲ ਲਾਈ, ਇਹਦੇ ਨਾਲ ਇੱਕ ਆਹ ਪੱਤੀ ਜਿਹੀ ਲਾਈ ਵੀ ਐਂ ਬੈਗ ਨੂੰ ਰੋਕ ਕੇ ਰੱਖੇ, ਬੈਗ ਨੂੰ ਥੱਲੇ ਨਾ ਲਾਵੇ। ਇਹ ਸੀਗੇ ਇਸ ਬੈਗ ਦੇ ਡਿੱਕੇ। ਇਹ ਬੈਗ ਦਾ ਫਾਇਦਾ ਵੀ ਹੈ, ਫਾਇਦਾ ਵੀ ਇਹਨਾਂ ਦਾ weight ਹੈ ਨਹੀਂ ਗਾ, ਹਲਕੇ ਆ, ਕਿਤੇ ਮੰਨ ਲਓ ਆਫ ਰੋਡ ਆਉਂਦਾ ਜਾਂ ਕੋਈ ਡਿੱਕਾ ਨਹੀਂ ਪੈਂਦਾ ਸੀ। ਪਰ ਸਮੱਸਿਆਵਾਂ ਥੋੜ੍ਹੀਆਂ ਇਹ ਤੋਂ ਜ਼ਿਆਦਾ ਸੀਗੀਆਂ ਇਹਦੀਆਂ। ਆਹ ਵਾਰ-ਵਾਰ ਸਾਰੀਆਂ ਬੈਲਟਾਂ ਜਿਹੀਆਂ ਖੋਲ੍ਹੋ, ਕਿਉਂਕਿ ਜੇ ਛੱਡ ਕੇ ਜਾਂਦੇ ਸੀ ਮੋਟਰਸਾਈਕਲ 'ਤੇ ਫਿਰ ਐਂ ਲੱਗਦਾ ਸੀ ਵੀ ਕੋਈ ਬੈਗ ਹੀ ਨਾ ਲਾਹ ਕੇ ਲੈ ਜੇ, ਕੋਈ ਸਮਾਨ ਹੀ ਨਾ ਕੱਢ ਕੇ ਲੈ ਜੇ। ਇਹ ਇਹਦੀ ਪਰੇਸ਼ਾਨੀ ਸੀਗੀ। ਅਤੇ ਪਰ ਹੁਣ ਆਪਾਂ ਇਹ ਕੰਮ ਨਿਬੇੜਤਾ। ਆਪਾਂ ਮੰਗਾ ਲਏ ਆ ਆਹ Panniers ਮੰਗਾਏ ਆਪਾਂ। ਇਹ ਆਏ ਆ ਜੀ ਆਪਣੀ ਔਰੰਜ ਕੈਂਡੀ ਵਾਲੇ ਆ ਮੋਹਾਲੀ, ਉਹਨਾਂ ਨੇ ਕੋਰੀਅਰ ਕਰਤੇ ਸੀਗੇ। ਇਹ ਆਪਾਂ ਹੁਣ ਖੋਲ੍ਹਦੇ ਹਾਂ ਅਤੇ ਵੇਖਦੇ ਹਾਂ ਵਿੱਚੋਂ। ਇਹ ਆਪਾਂ ਮੰਗਾਏ ਆ ਤੀਹ ਲੀਟਰ ਵਾਲੇ, ਇੱਕ ਸੀਗੇ ਪੈਂਤੀ ਲੀਟਰ ਵਾਲੇ, ਪਰ ਮੈਨੂੰ ਐਂ ਲੱਗਦਾ ਸੀ ਪੈਂਤੀ ਵਾਲੇ ਕਿਤੇ ਆਪਣੀ ਬਾਈਕ ਦੇ ਹਿਸਾਬ ਨਾਲ ਬਾਹਲੇ ਵੱਡੇ ਨਾ ਲੱਗਣ, ਤਾਂ ਕਰਕੇ ਆਪਾਂ ਤੀਹ ਵਾਲੇ ਮੰਗਾ ਲਏ। ਹੁਣ ਆਪਾਂ ਇਹਨੂੰ ਖੋਲ੍ਹ ਕੇ ਚੈੱਕ ਕਰਦੇ ਹਾਂ, ਫਿਰ ਆਪਾਂ ਇਹਨੂੰ ਫਿੱਟ ਕਰਦੇ ਹਾਂ, ਫਿਰ ਵੇਖਦੇ ਹਾਂ ਕੀ ਗੱਲ ਬਣਦੀ ਹੈ। ਲੈ ਵੀ ਗਰਬਾ ਗੁਰਲਾਬ ਸਿੰਘ ਆ ਗਿਆ ਆਪਣਾ, ਤੇ ਹੁਣ ਖੋਲੂਗਾ ਇਹਨੂੰ, ਵੇਖਦੇ ਹਾਂ, ਦਰਸ਼ਨ ਕਰਦੇ ਹਾਂ ਵਿੱਚੋਂ। ਹੁਣ ਕਰਦ ਲੈ ਕੇ ਆਏਗਾ ਜਾਂ ਲਿਆ ਭੱਜ ਕੇ। ਆ ਪਹਿਲਾਂ ਵਾਲੇ ਬੈਗਾਂ ਨਾਲ ਮੋਟਰਸਾਈਕਲ ਐਂ ਜਿਹਾ ਲੱਗਦਾ ਕੁਛ ਵੇਖਣ ਨੂੰ। ਮੈਂ ਉਹ ਤਾਂ ਠੀਕ ਸੀਗਾ, ਬਸ ਥੋੜ੍ਹੀ ਸਮੱਸਿਆ ਤਾਂ ਉਹੀ ਆ ਵੀ ਇੱਕ ਤਾਂ ਚੋਰੀ ਦਾ ਡਰ ਲੱਗਾ ਰਹਿੰਦਾ ਸੀ, ਕੋਈ ਬੈਗ ਨਾ ਖੋਲ੍ਹ ਲੇ, ਪਾਣੀ ਨਾ ਪੈ ਜੇ, ਭਿੱਜ ਨਾ ਜਾਵੇ। ਹੁਣ ਇਹ ਸਾਰੇ ਕੰਮ ਤੋਂ ਛੁਟਕਾਰਾ ਹੋ ਜਾਊਗਾ। ਹੁਣ ਪੱਕਾ ਕੰਮ ਹੀ ਕਰ ਦੇਣਾ ਅੱਜ ਆਪਾਂ ਬਸ। ਖੋਲ ਓਏ ਗੁਰਲਾਬ ਸਿਆਂ, ਵੇਖੀਏ ਕੀ ਭੇਜਿਆ ਇਹਨਾਂ ਨੇ। ਇਹ Panniers ਆਪਾਂ ਮੰਗਾਏ ਹੈਗੇ ਆ ਮੋਹਾਲੀ ਤੋਂ, ਔਰੰਜ ਕੈਂਡੀ ਵਾਲਿਆਂ ਤੋਂ। ਉਹ ਤਾਂ ਕਹਿੰਦੇ ਸੀ ਬਾਈਕ ਇੱਥੇ ਲੈ ਕੇ ਆ ਜਾਓ ਤੇ ਅਸੀਂ ਫਿਟਿੰਗ ਕਰ ਦਿਆਂਗੇ। ਮੈਂ ਕਿਹਾ ਵੀ ਇੰਨੀ ਦੂਰ ਆਪਾਂ ਸਪੈਸ਼ਲ ਨਹੀਂ ਆ ਸਕਦੇ, ਤੁਸੀਂ ਸਾਨੂੰ ਕੋਰੀਅਰ ਹੀ ਕਰ ਦਿਓ, ਅਸੀਂ ਆਪੇ ਹੀ ਕਰ ਲਾਂਗੇ ਸਾਰਾ ਕੁਛ। ਤੇ ਲੈ ਪੈਕਿੰਗ ਤਾਂ ਪੂਰੀ ਜ਼ਬਰਦਸਤ ਕੀਤੀ ਹੈ। ਲਿਆ ਲਿਆ, ਚੱਲ ਚੁੱਕ ਤਾਂ ਨੂੰ, ਮੈਂ ਨੱਪ ਲਈ ਜਾ। ਚੱਲ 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 ਚੱਲ, ਉਹ ਬੱਲੇ, ਇੱਥੇ ਰੱਖ ਇਹਦੇ ਉੱਤੇ ਰੱਖ, ਵੇਖੀਏ ਕੀ ਨਿਕਲਦਾ।
ਕਰ ਦੇਣਾ ਹੀ ਪਾੜ ਦੇ, ਕਿੱਥੇ ਲੱਗਾ ਰਹੇਗਾ।
ਹੂੰ
ਹਾਂ ਤਾਂ ਬਹੁਤ ਟਾਈਮ ਲਾਏਗਾ ਤੂੰ ਕਾਕਾ। ਹਾਂ ਚੱਕ ਦੇ ਚੱਕ ਦੇ ਚੱਕ ਦੇ ਕੰਮ। ਲੈ ਵੇਖੀਏ ਵੇਖੀਏ, ਫੋਟੋ ਜਿਹੜਾ ਦਿਖਾਇਆ ਸੀ ਉਹੀ ਕੁਛ ਨਿਕਲਦਾ ਕਿ ਕੁਛ ਹੋਰ ਹੀ ਭੇਜਤਾ ਹੁਣ, ਇਹ ਵੀ ਨਹੀਂ ਪਤਾ। ਨਹੀਂ ਲੱਗਦਾ ਤਾਂ ਉਹੀ ਬਈ, ਉਹੀ ਆ। ਓ ਹੋ ਹੋ ਹੋ, ਆਹ ਤਾਂ ਪੂਰੀ ਗੱਲ ਆ ਬਈ। ਹੈਂ ਕਰਲਾ ਉਸੇ ਕਿੰਨਾ ਕੁ ਵੇਟ ਲੱਗਦਾ ਵੇਖਣ ਨੂੰ ਚੁੱਕ ਕੇ?
ਹੂੰ
ਹਲਕਾ ਹੀ ਹੈ ਨਾ, ਚਾਰ ਕਿੱਲੋ ਦਾ ਅੱਜ ਬਸ ਹਲਕਾ ਚਾਹੀਦਾ।
ਚਾਰ ਕਿੱਲੋ ਅੰਦਾਜ਼ਾ।
ਸਿੱਧਾ ਕਰੀ ਤਾਂ ਉਹਦਾ ਘਮਾਈ ਮਾੜਾ ਇਹਨੂੰ ਕਰਾਂ, ਉਹ ਉੱਪਰ ਆਉਣਾ ਇਹ ਥੱਲੜਾ ਪਾਸਾ।
ਉਹ
ਇਹ ਆਏ ਆ ਕੁਛ ਇਹ, ਠੀਕ ਹੈ। ਤੇ ਇੱਧਰ ਲੋਕ ਲੋਕ ਲੱਗੇ, ਚਾਬੀਆਂ ਚੁਬੀਆਂ ਵਿੱਚ ਹੀ ਹੈ ਕਿ ਅੱਡ ਹੈ?
ਚਾਬੀ ਹੈ ਨਹੀਂ,
ਚਾਬੀ ਕਿਤੇ ਵਿੱਚ ਹੋਊਗੀ ਇਹਦੇ ਇਹਦੇ ਵਿੱਚ ਕਿਤੇ ਆ, ਇਹਦੇ ਵਿੱਚ ਹੀ ਹੋਊਗੀ, ਆਪਾਂ ਬਾਅਦ ਚ ਖੋਲ ਕੇ ਵੇਖਦੇ ਆ। ਐਂ ਕਰ ਕਰ ਲਾ, ਪਹਿਲਾਂ ਆਪਾਂ ਇੱਕ ਫਿੱਟ ਕਰ ਲਈਏ ਇੱਕ ਪਾਸੇ ਵਾਲਾ। ਹੁਣ ਆਪਾਂ ਨੂੰ ਇਹ ਵੇਖਣਾ ਪੈਣਾ ਇਹ ਕਿਹੜੇ ਪਾਸੇ ਦਾ, ਉਰਲੇ ਪਾਸੇ ਦਾ ਹੈ। ਆਪਾਂ ਉਰਲੇ ਪਾਸੇ ਲਾ ਲੈਂਦੇ, ਚੱਲ ਆ ਜਾ। ਉਹ ਬੈਗ ਖੁੱਲ ਗਈ ਪਹਿਲਾਂ, ਆ ਜਾ। ਇੱਧਰਲਾ ਬੈਗ ਲਾ ਦੇ ਤੇ ਉੱਧਰਲਾ ਬੈਗ ਲੱਗਾ ਰਹਿਣ ਦੀ, ਆਪਾਂ ਵੇਖਦੇ।
ਦੋਨੇ ਇਕੱਠੇ ਰਹਿਣਗੇ।
ਉਹ ਨਹੀਂ, ਆਹ ਆਹ ਲੋਕ ਲਾ ਦੇ ਇਹਨਾਂ ਦੇ, ਆਹ ਲਾ ਦੇ ਬਸ, ਲੈ ਇੱਥੋਂ ਲਾ ਦੇ, ਆਹ ਥੱਲੜੇ ਪੈਪ ਬਈ ਦੀ ਕੱਢ ਕੇ ਲਾ ਦੇ। ਫਿਰ ਆਪਾਂ ਦੇਖਾਂਗੇ ਵੀ ਦੇਖਣ ਨੂੰ ਕਿਹੜਾ ਵਧੀਆ ਲੱਗਦਾ। ਇੱਕ ਪਾਸੇ Pannier ਲੱਗਾ, ਇੱਕ ਪਾਸੇ ਬੈਗ ਵਧੀਆ ਲੱਗਦਾ, ਕੀ ਫਰਕ ਲੱਗਦਾ। ਇਹ ਲਾ ਦੇ ਕਰਾਂ ਹੁਣ। ਫਿਰ ਉਧਰ ਆਪਾਂ ਨੂੰ ਖੋਲ੍ਹਣੇ ਵੀ ਪੈਣੀਆਂ ਨਾ, ਜਿਹੜੀਆਂ ਵਾਧੂ ਆਪਾਂ ਪੱਤੀਆਂ ਜਿਹੀਆਂ ਲਾਈਆਂ ਸੀ, ਉਹ ਖੋਲਾਂਗੇ ਵੀ ਆਪਾਂ। ਇਹਦੇ ਵਿੱਚ ਵੇਖ ਕੋਈ ਹੋਰ ਚੀਜ਼ ਦਿੱਤੀ ਨਾਲ ਕੋਈ ਇਹਨਾਂ ਨੇ ਐਕਸਟਰਾ? ਇਹ ਜਿਵੇਂ ਆਪਾਂ ਥਾਰ ਗੱਡੀ ਦਾ ਨਹੀਂ ਖੋਲਦੇ ਤਾਂ ਤਾਂ ਜਿਹਨੂੰ ਕਰਕੇ ਉਵੇਂ ਜਿਹਨੂੰ ਖੋਲ। ਹਾਂ ਵਿੱਚ ਵਾਹਵਾ ਕੁਛ ਪਾਈ ਬੈਠੇ ਆ।
ਆਹ ਚੀਜ਼ ਘੈਂਟ ਆ, ਸਹੀ ਆ।
ਹਾਂ ਸਹੀ ਹੈ ਇਹ। ਉਹ ਪਿਆ ਵਿੱਚ ਦਿੱਤਾ ਨਾਲ, ਕੱਢ ਕੱਢ ਸਾਰਾ ਕੁਛ ਹੀ ਬਾਹਰ ਕੱਢ ਦੇ ਕੇ ਇੱਕ ਵਾਰੀ, ਜਿਹੜੀ ਜਿਹਦੀ ਲੋੜ ਪਈ ਵਰਤ ਲਾਂਗੇ। ਹਾਂ ਦਵਿੰਦਰ, ਸਮਾਨ ਤਾਂ ਆ ਗਿਆ।
ਆਇਆ ਫੋਨ
ਹਾਂ, ਇਹ ਥੱਲੇ ਵਾਸਤੇ ਆ ਇੱਦਾਂ।
ਹੈ ਵਰਦਾ ਜੀ ਬਾਈ ਕਿ ਲੋਹੇ ਦਾ ਸਾਈਡ ਤੇ।
ਨਹੀਂ ਇਹ ਹੋਰ ਮਟੀਰੀਅਲ ਆ ਕੋਈ, ਐਲੂਮੀਨੀਅਮ ਨਹੀਂ ਗਾ। ਐਲੂਮੀਨੀਅਮ ਦੇ ਵੀ ਆਉਂਦੇ ਆ, ਪਰ ਉਹ ਡੈਕ ਕੇ ਵਿੰਗੇ ਹੋ ਜਾਂਦੇ ਆ, ਇਹ ਵਿੰਗਾ ਨਹੀਂ ਹੋਊਗਾ ਨਾ ਟੁੱਟੂਗਾ ਵੀ।
ਆ ਵੀਰੇ ਹੋਰ ਹੀ ਮਟੀਰੀਅਲ ਆ ਓਏ,
ਠੋਸ ਆ ਪੂਰਾ।
ਹਾਂ ਚੱਲ ਲਾਸਟ ਕੋਈ ਨਾ, ਆ ਜਾ, ਇਹਨੂੰ ਰੱਖ ਵਿੱਚ ਤੂੰ। ਆਪਾਂ ਉਹਦੇ ਨੇੜੇ ਲਿਆ ਮਾੜਾ, ਖੋਲ ਆ ਡੱਬਾ, ਖੋਲ ਚ ਕੀ ਨਿਕਲਦਾ, ਕਿਹੜੇ ਨਟ ਪੱਤੀਆਂ। ਦਵਿੰਦਰ ਆਹ ਡੱਬਾ ਚੁੱਕ ਕੇ ਇੱਧਰ ਲੈ ਕੇ ਆਈ ਪਰਲੇ ਪਾਸੇ, ਉਧਰ ਇੱਧਰਲੇ ਪਾਸੇ ਲਿਆ, ਅੰਦਰਲੇ ਪਾਸੇ। ਇਹਨੂੰ ਨਾਲ ਲਾ ਕੇ ਦੇਖ ਕਿਵੇਂ ਲੱਗਣਾ, ਆਪਾਂ ਵੇਖੀਏ ਕਰਾਂ। ਆਹ ਕੀ ਭੇਜਿਆ ਇਹਨਾਂ ਨੇ ਖਿਡੌਣੇ?
ਖੜਾਉਣਾ ਜਿਹਾ ਆ ਗਿਆ।
ਆਹੋ ਇਹ ਕਿਤੇ ਲੱਗਣ ਵਾਲਾ ਤਾਂ ਨਹੀਂ ਕੁਛ ਕਿ ਵੈਸੇ ਹੀ ਹੈ। ਚੱਲ ਇਹਨੂੰ ਬਾਅਦ ਚ ਵੇਖਦੇ।
ਹੂੰ ਆਹ ਦਾ ਆਹ ਆਹ ਤਾਂ ਵੀਰੇ ਅਸੀਂ ਰੱਖਣਾ ਜ਼ਰੂਰ।
ਨਹੀਂ ਕੋਈ ਕੱਪ ਦਿੱਤਾ ਨਾਲ ਉਹਨਾਂ ਨੇ ਬਾਈ ਔਰੇਂਜ ਕੇ ਲਈ। ਇਹ ਕੱਪ ਬਈ ਉਹਦੇ ਮੋਟਰਸਾਈਕਲ ਤੇ ਜਾਓ ਫੇਰ ਇਹ ਕੱਪ ਵਰਤੋ।
ਲੈ ਔਰ ਚੰਗਾ ਮਟੀਰੀਅਲ ਹੈ ਯਾਰ, ਹਨਾ?
ਘੈਂਟ ਆ। ਹੂੰ।
ਉਹ ਨਹੀਂ ਲੱਗਦਾ ਕਿ ਟੁੱਟ ਟੁੱਟਣ ਜਿਹਾ ਕੁਛ ਹੈ ਨਹੀਂ ਗਾ, ਵਧੀਆ ਮਜ਼ਬੂਤ ਜਿਹਾ ਗਰਮ ਰਹਿੰਦਾ।
ਮੈਟਲ ਦਾ।
ਔਰ ਠੀਕ ਹੈ ਯਾਰ, ਗੁੱਡ ਹੈ। ਇੱਕ ਆਹ ਤੇ ਇੱਕ ਆਹ ਕੱਪ ਨੂੰ ਬਾਅਦ ਚ ਮਿਲਦੇ ਆਪਾਂ। ਕੋਈ ਨਟ ਨੁਟ ਕੋਈ ਦਿੱਤਾ ਨਹੀਂ ਕੁਛ ਵਿੱਚ?
ਦੂਜੇ 'ਚ ਹੋਊਗਾ ਇਹਨਾਂ ਦਾ ਫਿਰ ਜੁਗਾੜ।
ਉਹ ਵੀ ਚੈੱਕ ਕਰਨ ਚੱਲ ਗਿਆ। ਇਹ ਦਵਿੰਦਰ ਆਏ ਆਂਦੇ ਸੀਗੇ। ਅੱਛਾ, ਇਹ ਹੁਣ ਕਿਵੇਂ ਲੱਗਣਾ ਹੈਗਾ ਆਪਾਂ ਨੂੰ ਚੈੱਕ ਕਰਦੇ ਹਾਂ ਆਪਾਂ, ਖੜ ਜਾ।
ਨਾਲ ਖੋਲਣੇ ਪੈਣੇ ਆ।
ਲੈ ਵੀ ਕੱਪ ਤੇ ਬਾਈਕ ਆਪਣੀ ਜਮਾਂ ਕਹਿੰਦੇ ਮੈਚ ਕਰ ਗਿਆ ਵੀਰੇ, ਜਮਾਂ ਪਤਾ ਹੀ ਨਹੀਂ ਲੱਗਦਾ, ਨਾਲ ਹੀ ਰਲ ਜਾਂਦਾ ਜਿੱਥੇ ਮਰਜ਼ੀ ਟੰਗ ਲੈ ਇਹਨੂੰ। ਇਹ ਘੈਂਟ ਹੈ ਯਾਰ, ਖੁੱਲਾ ਜਿਹਾ, ਸਾਫ਼ ਕਰਨਾ ਸੌਖਾ ਹੈ। ਇਹੀ ਨਾਲ ਲਿਜਾਇਆ ਕਰਾਂਗੇ ਆਪਾਂ। ਲੈ ਵੀ ਦੂਜਾ ਵੀ ਖੋਲ ਲਿਆ। ਇਹਦੇ ਜਿਵੇਂ ਨੇ ਕੱਪ ਤਾਂ ਨਹੀਂ, ਨਹੀਂ ਯਾਰ ਕੱਪ ਇੱਕ ਹੀ ਦਿੱਤਾ, ਜੇ ਦੂਜਾ ਨਿਕਲਿਆ ਹੁੰਦਾ ਫਿਰ ਤੈਨੂੰ ਮਿਲ ਜਾਣਾ ਸੀ। ਤੇਰੀ ਕਿਸਮਤ 'ਚ ਕੱਪ ਹਜੇ ਹੈ ਨਹੀਂ। ਉਹ ਵਾਲ ਤੇ ਕਰ ਦੇਣਾ, ਸਬਰ ਜਾ ਨਹੀਂ ਹੁੰਦਾ। ਸੱਚ ਇਹਦੇ ਵਿੱਚੋਂ ਨਿਕਲੂਗਾ, ਜੇ ਨਿਕਲਿਆ ਨਾ ਨਜ਼ਾਰਾ ਹੀ ਬਣ ਜੂ ਫਿਰ ਤਾਂ ਯਾਰ। ਦੋ ਕੱਪ ਚਾਹੀਦੇ ਬੰਦੇ ਨੂੰ। ਉਹ ਬੱਲੇ ਬੱਲੇ, ਪੈਕਿੰਗ ਵਾਲੀ ਤੇ ਯਾਰ ਕਮਾਲ ਹੀ ਕਰਤੀ, ਜਾਂ ਕੋਈ ਸਕ੍ਰੈਚ ਪੈ ਜੇ ਕਿਤੇ ਭੋਰਾ ਵੀ ਕੁਛ ਹੈ। ਖੋਲ ਪਹਿਲਾਂ ਉਹੀ ਖੋਲ, ਵੇਖੀਏ ਵਿੱਚੋਂ ਕੀ ਨਿਕਲਦਾ। ਇਹਦੀਆਂ ਚਾਬੀਆਂ ਨਿਕਲਣੀ ਇਹ ਹੈਂਗ ਉਹਦੀਆਂ।
ਹੈਗੀਆਂ। ਹਾਂ।
ਠੀਕ ਹੈ, ਨੱਪ ਕੇ ਤੇ ਜ਼ੋਰ ਨਾਲ ਮਾੜਾ ਜਿਹਾ। ਹਾਂ ਨਹੀਂ ਵੀਰੇ, ਉਹ ਚਾਬੀਆਂ ਹੀ ਇਕੱਲੀਆਂ ਕੱਢ ਲਾ ਬਾਹਰ।
ਨਹੀਂ, ਇਹ 'ਚ ਤਾਂ ਖਾਲੀ ਆ।
ਕੱਪ ਕਹਿੰਦੇ ਇੱਕ ਹੀ ਬਹੁਤ ਆ ਤੁਹਾਨੂੰ, ਆਂਦੇ ਇੰਨੇ ਕੱਪ ਤੁਸੀਂ ਕੀ ਕਰਨੇ ਹਜੇ, ਕਿਹੜਾ ਇੱਕ ਵਰਤ ਕੇ ਵੇਖੋ। ਲਿਆਇਆ ਗਾ ਚਾਬੀ ਕੋਈ?
ਹਾਂ,
ਲਿਆ ਫਿਰ ਦੇਖ ਖੋਲ ਕੇ ਕੀ ਬਣਦਾ ਇਹਦਾ, ਵੇਖੀਏ ਆਪਾਂ। ਵੇਖ
ਆਪਣਾ ਉਹ ਗੋਟੀਆਂ ਦਾ ਕੱਟਿਆ ਕਿੱਥੇ ਪਿਆ?
ਸਾਰਾ ਕੁਛ ਦਵਿੰਦਰ ਉੱਥੇ ਹੀ ਪਿਆ, ਇੱਕੋ ਥਾਂ ਹੀ, ਹੋਰ ਕੋਈ ਥਾਂ ਨਹੀਂ ਆਪਣਾ ਹੁਣ।
ਉੱਥੇ ਰੱਖਿਆ ਹੋਇਆ।
ਹਾਂ, ਉੱਥੇ ਚਾਬੀਆਂ ਕੋਲੇ ਸਭ ਕੁਛ ਉਸੇ ਅਲਮਾਰੀ 'ਚ ਹੈ।
ਨਹੀਂ, ਉਹ ਗੋਟੀ ਨਹੀਂ, ਜਿਹੜੀ ਛੋਟੀ
ਜੋ ਵੀ ਉਹ ਬਕਸਾ ਹੀ ਟੁੱਟ ਗਿਆ ਸੀ ਆਪਣਾ ਗੁੱਟੀਆਂ ਵਾਲਾ, ਸਾਰੀਆਂ ਉੱਥੇ ਰੱਖੀਆਂ ਹੋਈਆਂ। ਹਾਂ, ਕੀ ਆ ਗੱਲਾਂ ਬਈ,
ਉਹ ਵੱਡੇ ਗੋਟੀ ਨਹੀਂ, ਐਲ ਕੀ ਸੱਚ, ਐਲ ਕੀ ਐਲ।
ਤੇ ਲਾਵਾਂਗੇ।
ਮੈਨੂੰ ਲੱਗਦਾ ਇਹ ਇਹ ਤੇਰੇ ਵਾਸਤੇ ਭੇਜਿਆ ਉਹਨਾਂ ਨੇ। ਹੈਂ, ਕੀ ਹੈ ਇਹਨੇ?
ਇਹ ਮੋਟਰਸਾਈਕਲ ਤੇ ਆਏ ਹੈਂਡਲ ਦੇ ਥੱਲੇ, ਹੈਂਡਲ ਕੋਲੇ ਲਾਉਣ ਵਾਸਤੇ ਆਏ ਆਏ
ਤੇ ਉਹ ਜਿਹੜਾ ਬਾਕੀ ਸਮਾਨ ਜਿਹਾ ਪਿਆ ਉਹਦਾ ਕੀ ਮਤਲਬ ਹੈ? ਹੂੰ
ਉਹ ਇਹਦੇ ਪਾ ਕੇ ਆਏ।
ਕਿਵੇਂ ਹੈਲਮਟ? ਉਹ ਹੈਲਮਟ ਬਣਾਇਆ ਦਾ।
ਹਾਂ,
ਅੱਛਾ ਹਾਂ, ਗੁੱਡ ਗੁੱਡ।
ਆਵੇ ਐਂ ਕਰਕੇ ਇਹਦੇ ਆ ਐਨਕਾਂ ਲੱਗਦੀਆਂ ਕੀਤੀਆਂ ਇਹਨਾਂ ਨੇ, ਤੇ ਆ ਇਹਦੀ ਪੱਖੀ ਜੀ ਹੋਊਗੀ, ਨਟ ਕੱਢ ਕੇ ਇਹਦੇ ਵਿੱਚ ਦੀ ਇੱਥੇ ਐਂ।
ਆ ਐਨਕ ਆ ਗਈ ਨਾਲ, ਇਹ ਘੁੰਮੂਗਾ ਹਵਾ ਨਾਲ।
ਹਾਂ
ਵਾਹ, ਸੋਹਣਾ ਲੱਗੂ ਤਾਂ ਲਾ ਦਿਆਂਗੇ, ਇਹ ਲਾ ਦਿੰਦੇ ਕਿਤੇ ਨਾ ਕਿਤੇ ਬੰਨ ਦਿੰਨੇ ਆਪਾਂ, ਠੀਕ ਹੈ।
ਹਾਂ, ਇੱਥੇ ਮੋਟਰਸਾਈਕਲ ਦੇ ਹੈਂਡਲ ਤੇ ਨਾ ਕਹਿੰਦੇ ਚੂੰ ਚੂੰ ਵੀ ਕਰਦੀ ਆ ਇਹ।
ਚੂ ਚੂ ਠੀਕ। ਹੁਣ ਪਹਿਲਾਂ ਆਪਾਂ Panniers ਫਿੱਟ ਕਰੀਏ, ਫਿਰ ਕਰਾਵਾਂਗੇ ਚੂੰ ਚੂੰ, ਠੀਕ ਹੈ। ਲੈ ਵੀ ਆਹ ਤਾਂ ਇਸੇ ਨਾਲ ਹੀ ਵਿਰ ਗਿਆ, ਘੈਂਟ ਐ ਲੱਗਾ ਰਿਹਾ ਕਰਨ।
ਘੈਂਟ ਆ ਯਾਰ ਕੰਮ। ਇਹ ਲਾਵਾਂਗੇ ਇੱਥੇ ਕਿਤੇ ਲਾਵਾਂਗੇ ਇਹਨੂੰ,
ਚੱਲ ਇਹਨੂੰ ਬਾਅਦ ਚ ਲਾਵਾਂਗੇ, ਪਹਿਲਾਂ ਆਪਾਂ ਆਹ ਜ਼ਰੂਰੀ ਚੀਜ਼ ਲਾ ਕੇ ਦੇਖੀਏ।
ਇੱਥੇ ਲਾਵਾਂਗੇ।
ਦਵਿੰਦਰ ਕਿਵੇਂ ਲਾਉਣ ਫਿਰਦਾ ਤੂੰ?
ਆਹ ਆਪਣਾ ਕੱਢੀਆਂ ਤਾਂ ਨੂੰ, ਉਹ ਇੱਕ ਤਾਂ ਨੂੰ ਕਰੀ।
ਅੱਛਾ ਗਰਲਾ ਮਾਈ ਮਾੜਾ ਉਰੇ।
ਵੇਖੀ ਜੇ ਇਹਦੀ ਫਿਟਿੰਗ ਕਿਵੇਂ ਹੋਊਗੀ।
ਨਹੀਂ ਰੁਕ ਜਾ।
ਆਹ ਪੱਤੀਆਂ ਹੀ ਐਂ ਲੱਗਣਗੀਆਂ ਯਾਰ ਇਹ ਫਿਰ।
ਪੱਤੀਆਂ ਤਾਂ ਲੱਗਾ, ਇੱਕ ਮਿੰਟ ਪਹਿਲਾਂ ਕੱਸ ਲਈਏ ਫਿਰ ਵੇਹਣੇ ਆ।
ਲੱਗਦਾ ਮੈਂ।
ਇੱਕ ਪਾਸੇ ਵਾਲਾ ਫਿੱਟ ਕਰਤਾ ਆਪਾਂ। ਪਹਿਲਾਂ ਆਪਾਂ ਇੱਥੇ ਉੱਪਰ ਕੱਸ ਕੇ ਵੇਖਦੇ ਸੀ ਆ ਪੱਤੀਆਂ ਜੀਆਂ, ਫਿਰ ਐਂ ਲੱਗਾ ਵੀ ਇਹ ਤਾਂ ਜ਼ਿਆਦਾ ਉੱਚਾ ਜਿਹਾ ਲੱਗਦਾ। ਥੱਲੇ ਕੱਸਤੀਆਂ ਪੱਤੀਆਂ ਦਾ ਸਿਸਟਮ ਜਿਹਾ ਨਹੀਂ ਬਾਹਲਾ ਚੰਗਾ ਲੱਗਾ। ਇਹ ਨਹੀਂ ਪਤਾ ਗਾਂਹ ਵਧੀਆ ਹੀ ਹੋਵੇ। ਬਸ ਆ ਦੋ ਪੱਤੀਆਂ ਦਿੱਤੀਆਂ ਇਹਨਾਂ ਨੇ, ਇੱਕ ਆ ਥੱਲੇ ਨੂੰ ਕੱਸੀ, ਇੱਕ ਥੱਲਿਓਂ ਉੱਪਰ ਨੂੰ ਕੱਸਤੀ ਆ, ਵੀ ਨਾ ਉੱਪਰ ਜਾਵੇ ਨਾ ਥੱਲੇ ਜਾਵੇ। ਤੇ ਹੁਣ ਐਂ ਜਿਹਾ ਲੱਗਦਾ ਮਾਹੌਲ ਤੇ ਇੰਨੀ ਨਾਲ ਲੁੱਕ ਘੈਂਟ ਲੱਗਦਾ ਕੰਮ ਯਾਰ। ਇੱਧਰ ਨਹੀਂ ਸੋਹਣਾ ਲੱਗਦਾ ਇੰਨਾ ਹਨਾ। ਹੁਣ ਆ ਬੈਗ ਆ, ਹੁਣ ਆਪਾਂ ਬੈਗ ਲਾ ਕੇ ਪਹਿਲਾਂ ਆਪਾਂ ਨੂੰ ਆ ਪੱਤੀਆਂ ਖੋਲ੍ਹਣੀਆਂ ਪੈਣਗੀਆਂ। ਆਹ ਪੱਤੀ ਖੋਲਾਂਗੇ ਇੱਕ, ਇੱਕ ਆਹ ਖੋਲਾਂਗੇ ਵਿਚਾਲੇ ਲਾਈ ਸੀ ਵੀ ਆਪਣਾ ਬੈਗ ਸਲੈਂਸਰ ਨਾਲ ਨਾ ਲੱਗੇ। ਫੇਰ ਦੋਵੇਂ ਲਾ ਕੇ ਫਿਰ ਵੇਖਦੇ ਆ ਕੀ ਮਾਹੌਲ ਬਣਦਾ ਹੈ। ਚੱਲ ਵੀ ਦਵਿੰਦਰ ਸਿਆਂ, ਆਹ ਖੋਲ ਦੇ ਕਰਾਂ ਬੈਗ ਉਤਲਾ, ਆਹ ਲਾ ਦੇ, ਇੱਥੋਂ ਲੋਕ ਜਿਹਾ ਲੱਗਾ ਹੋਣਾ ਇੱਕ, ਆਹ ਖੋਲ ਦੇ ਮਾੜਾ ਜਿਹਾ ਤੇ ਬਸ ਬੈਗ ਰੱਖ ਦੇ ਪਾਸੇ। ਹੁਣ ਲਿਆ ਕਰਾ ਉਹ ਦੂਜਾ Panniers ਆਪਣਾ ਕਰਾ, ਆਹ ਪੱਤੀਆਂ ਖੋਲ ਦੇ। ਹਾਂ, ਇਹ ਖੋਲ ਦੇ ਰੱਖ ਦੇ। ਇਹ ਆਪਾਂ ਆਪਦੇ ਵੱਲੋਂ ਜੁਗਾੜ ਜਿਹਾ ਕੀਤਾ ਸੀਗਾ, ਪਰ ਕਾਮਯਾਬ ਵੀ ਰਿਹਾ ਆਪਾਂ ਨੂੰ। ਪਰ ਹਮੇਸ਼ਾ ਨਾ ਜਦੋਂ ਪੱਤੀ ਨਹੀਂ ਲੱਗੀ ਸੀਗੀ, ਧਿਆਨ ਆਹੀ ਰਹਿੰਦਾ ਸੀ ਯਾਰ ਕਿਤੇ ਬੈਗ ਸਲੈਂਸਰ ਨਾਲ ਲੱਗ ਕੇ ਸੜ ਨਾ ਜਾਵੇ, ਇਹ ਨਾ ਵੀ ਸਾਰੇ ਲੀੜੇ ਲੂੜੇ ਡਿੱਗ ਪੈਣ। ਐਂ ਵੀ ਇੱਕ ਪਾਸੇ ਨੂੰ ਦੇਖੀਏ ਤਾਂ ਸੋਹਣਾ ਲੱਗਦਾ ਕੰਮ ਯਾਰ, ਇੱਕ ਰੰਗ ਦੋਵਾਂ ਦਾ ਇੱਕੋ ਜਿਹਾ ਲੱਗਦਾ। ਠੀਕ ਹੈ ਕੰਮ ਘੈਂਟ ਆ, ਬਣੂ ਬਣੂ ਗੱਲ ਵਧੀਆ ਹੌਲੀ ਹੌਲੀ। ਹਾਂ ਕੱਸਿਆ ਗਿਆ ਉਦੋਂ ਵੀ ਸੋਹਣਾ ਲੱਗੂਗਾ। ਗੁਰਲਾਬ ਉਹ ਲੈ ਚੁੱਕ ਕੇ ਬਕਸਾ ਕੋਲੇ। ਆਹ ਤਾਂ ਖੁੱਲ ਗਈ ਪੱਤੀ ਆਪਣੀ ਕਰਾਂ। ਆਹ ਕਹਿੰਦੇ ਮੁੰਡਾ ਗੁੱਸੇ ਹੋਇਆ ਫਿਰਦਾ, ਕਹਿੰਦਾ ਮੈਂ ਵੀ ਨਾਲ ਜਾਣਾ ਚਾਚਾ। ਲੈ ਜਾਂਗੇ ਬਿੱਲੂ, ਤੈਨੂੰ ਵੀ ਲੈ ਕੇ ਚੱਲਾਂਗੇ ਕਦੇ।
ਮੈਂ ਤਾਂ ਬਈ ਟਰੈਕਟਰ ਤੇ ਜਾਊਗਾ ਕੋਈ।
ਨਹੀਂ ਟਰੈਕਟਰ ਤੇ ਨਹੀਂ ਜਾ ਸਕਦੇ ਆਪਾਂ, ਜਿੱਥੇ ਜਾਣਾ ਹੈ ਉੱਥੇ ਤਾਂ ਮੋਟਰਸਾਈਕਲ ਹੀ ਜਾਊਗਾ।
ਵੱਡੀ ਦਵਿੰਦਰ ਉਹ ਨੀਲੀ ਫੜ ਲਾ ਬਈ।
ਚਲ ਆ ਨਟ ਕੱਸਦੇ, ਆਹ ਪੱਤੀਆਂ ਹੀ ਆਪਾਂ ਖੋਲਤੀਆਂ। ਇਹ ਆਪਾਂ ਆਪਦੇ ਲੈਵਲ ਤੇ ਹੀ ਸਾਰਾ ਢਾਂਚਾ ਜਿਹਾ ਬਣਾਇਆ ਸੀਗਾ, ਪਰ ਕਾਮਯਾਬ ਵੀ ਰਿਹਾ। ਪਰ ਆਹ ਗੱਲ ਤਾਂ ਥੋੜੀ ਜ਼ਿਆਦਾ ਹੀ ਘੈਂਟ ਲੱਗੀ ਜਾਂਦੀ ਹੈ। ਚੱਲ ਲਿਆਵੇ ਗਰਲਾਬ ਆਵੇ ਕੱਸ ਕੇ ਵੇਖੀਏ, ਫੇਰ ਵੇਹਣੇ ਅੱਗੇ ਕੀ ਬਣਦਾ। ਕਹਿੰਦੇ ਮੁੰਡਿਆ ਐਸ ਮੋਟਰਸਾਈਕਲ ਤੇ ਜਿੰਨੀ ਵੀ ਅਸੈਸਰੀ ਲੱਗੀ ਹੈ, ਕੱਲੀ ਕੱਲੀ ਚੀਜ਼ ਸਾਰੀ ਆਪਾਂ ਆਨਲਾਈਨ ਮੰਗਾਈ ਸੀ ਤੇ ਆਪ ਹੀ ਕਸੀ ਆ ਹਰੇਕ ਚੀਜ਼। ਜੋ ਗਾਰਡ ਆਹ ਆਹ ਹੈਂਡ ਪ੍ਰੋਟੈਕਟਰ ਜੇ ਹੋ ਗਏ, ਆਹ ਵਿੰਡ ਸ਼ੀਲਡ ਹੋ ਗਈ, ਇੰਜਨ ਪਲੇਟ, ਰੇਡੀਏਟਰ ਪਲੇਟ, ਤੇ ਉਸ ਤੋਂ ਬਾਅਦ ਆਹ ਆਹ ਸੈਲ ਟਰੇ ਜੀ ਜਿਹੜੀ ਆ ਵੱਜਦੀ, ਇਹ ਵੀ ਆਪਾਂ ਹੀ ਕਸੇ ਆ। ਕੱਲੀ ਕੱਲੀ ਚੀਜ਼ ਆਪਾਂ ਆਪ ਹੀ ਕਸੀ ਵੀ ਹੈ, ਸਰਵਿਸ ਵੀ ਆਪਾਂ ਇਹਦੀ ਆਪ ਹੀ ਕੀਤੀ ਹੈ, ਘਰੋਂ ਬਾਹਰ ਕਿਤੇ ਗਏ ਨਹੀਂ ਲੈ ਕੇ। ਲੈ ਵੀ ਕਸਣ ਦਾ ਇਹਦਾ ਕੋਈ ਫਾਰਮੂਲਾ ਵੱਡਾ ਨਹੀਂ ਗਿਆ, ਬਸ ਇਹਨਾਂ ਨੇ ਆਹ ਦੋ ਪੱਤੀਆਂ ਦਿੱਤੀਆਂ ਤੇ ਜਿਹੜੇ ਆਪਣਾ ਥੱਲੇ ਪਾਈਪ ਜਿਹਾ ਵਿਚਾਲੇ ਆ ਜਾਣਾ ਸੈਂਟਰ 'ਚ, ਇੱਕ ਪੱਤੀ ਐ ਥੱਲੇ ਨੂੰ, ਇੱਕ ਪੱਤੀ ਤਾਂਹ ਨੂੰ, ਐਂ ਕਰਕੇ ਦੋਵਾਂ ਦੇ ਨਟ ਕੱਸ ਦੇਣੇ ਆ। ਨਾ ਇਹ ਥੱਲੇ ਨੂੰ ਲਵੇ ਤੇ ਨਾ ਇਹ ਤਾਂਹ ਨੂੰ ਲਵੇ। ਬਾਅਦ 'ਚ ਲਿਆ ਵੀ ਲਿਆ ਨੇੜੇ ਦਵਿੰਦਰਾ।
ਆਹ ਬੱਤੀ ਆਪਾਂ ਐਂ ਕਰ ਦੇਣੀ ਇੱਥੋਂ ਦੀ ਉੱਪਰਲੀ, ਤੇ ਦੂਜੀ ਆਪਾਂ ਐਂ ਕਰ ਦੇਣੀ ਆ।
ਲੱਗਦਾ ਹੀ ਪੱਤੀ ਇਹ ਤਾਂ ਨਹੀਂ ਕਰਦੇ ਆ।
ਆਹ ਆਹ ਬਸ ਕਾਂਟਾ ਜਿਹਾ, ਹੋਰ ਕੋਈ ਖਾਸ ਗੱਲ ਨਹੀਂ ਇਹਦੇ ਵਿੱਚ ਕਸਣ ਨੂੰ, ਕੋਈ ਇਹਦੀ ਫਿਟਿੰਗ ਫੁਟਿੰਗ ਨਹੀਂ, ਐਵੇਂ ਡਰਾਮਾ ਜਿਹਾ ਕਰ ਦਿੰਦੇ। ਫਿਟਿੰਗ ਫਰੀ ਆ ਸਰ, ਫਿਟਿੰਗ ਅਸੀਂ ਕਰ ਲਈ ਆ।
ਉਹ ਪੱਤੀ ਗਾਂਹ ਕਰਦੇ ਆ ਪਿਛਾਂ ਉਧਰ।
ਲੈ ਵੀ ਭਲਵਾਨੋ, ਆਪਾਂ ਦੋਵੇਂ ਹੀ ਕੱਸਦੇ ਆ ਤੇ ਹੁਣ ਮੋਟਰਸਾਈਕਲ ਕਹਿੰਦੇ ਘੈਂਟ ਜਿਹਾ ਲੱਗਣ ਲੱਗ ਪਿਆ ਹਨਾ ਗਰਲਾ? ਲੱਗਦਾ ਨਾ ਬੈਗਾਂ ਨਾਲ ਤਾਂ ਕੰਮ ਬਹੁਤ ਸੋਹਣਾ ਲੱਗਦਾ ਯਾਰ। ਪੂਰੀ ਮਤਲਬ ਸੇਫਟੀ ਆ, ਲੋਕ ਲੂਕ ਲੱਗਦੇ ਆ, ਵਾਟਰ ਪ੍ਰੂਫ ਹੈ, ਕੋਈ ਪਾਣੀ ਨਹੀਂ ਪੈਣਾ, ਕੋਈ ਮਿੱਟੀ ਘੱਟਾ ਨਹੀਂ ਤੇ ਕਿਤੇ ਜਾਣਾ ਆਪਦੇ ਜਿੰਨੇ ਕੱਪੜੇ ਕੱਢਣੇ ਕੱਢ ਲਓ। ਇਹ ਨੀਗਾ ਵੀ ਹੁਣ ਡਰ ਰਹਿ ਨਹੀਂ ਕੋਈ ਚੋਰੀ ਵਾਲਾ ਹਨਾ, ਲੋਕ ਲੱਗ ਜਾਂਦਾ ਵਧੀਆ। ਇਹਨਾਂ ਦੋਵਾਂ ਦੀ ਇੱਕ ਇੱਕ ਚਾਬੀ ਪਾ ਲਈਏ ਆਪਾਂ ਮੋਟਰਸਾਈਕਲ ਨਾਲ ਤੇ ਇੱਕ ਇੱਕ ਰੱਖ ਦਈਏ ਘਰੇ, ਜੇ ਕਿਤੇ ਗਵਾਚ ਗਈ ਤਾਂ ਫਿਰ ਘਰੇ ਆ ਕੇ ਤਾਂ ਖੋਲ ਲਾਂਗੇ ਹਨਾ।
ਹੂੰ ਘਰੇ ਉਹ ਉੱਥੇ ਨਾ ਖੋਲੋ ਤਾਂ ਘਰੇ ਖੋਲੋ।
ਮੈਂ ਹੁਣ ਆਪਾਂ ਦੇਖਦਾ ਗੇੜਾ ਦੇ ਕੇ ਵੇਖਦੇ ਮਾੜਾ ਜਿਹਾ ਕੀ ਮਹਿਸੂਸ ਹੁੰਦਾ। ਇੱਕ ਵਾਰੀ ਤਾਂ ਕੱਸ ਲਏ ਸੀ ਤੇ ਹੁਣ ਆਪਾਂ ਇਹ Panniers ਦੁਬਾਰਾ ਖੋਲ੍ਹਤੇ ਆ। ਜਿਨ੍ਹਾਂ ਤੋਂ ਮੰਗਾਏ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਤੁਸੀਂ ਆਹ ਗਲਤ ਕੱਸਿਆ, ਇਹਨਾਂ ਪੱਤੀਆਂ ਨੂੰ ਖੋਲੋ, ਆਹ ਤੇ ਆਹ ਦੋਨੋਂ ਜਿਹੜੇ ਇਹਦੇ ਵਿਚਾਲੇ ਸੈਂਟਰ 'ਚ ਆਉਣੇ ਚਾਹੀਦੇ, ਆਪਾਂ ਕਰਕੇ ਦੁਬਾਰਾ ਵਿਖਾਉਂਦੇ ਆ। ਅਸੀਂ ਤਾਂ ਕੰਮ ਨਿਬੇੜਤਾ ਸੀਗਾ, ਕੁਦਰਤੀ ਉਹਨਾਂ ਦੀ ਵੀਡੀਓ ਕਾਲ ਆ ਗਈ ਵੇਖਣ ਵਾਸਤੇ ਵੀ ਕਿਵੇਂ ਕਸੇ ਆ। ਜਦੋਂ ਦਿਖਾਇਆ ਉਹ ਕਹਿੰਦੇ ਨਹੀਂ ਜੀ ਨਹੀਂ, ਤੁਸੀਂ ਗਲਤ ਕੱਸਿਆ। ਹੁਣ ਸਹੀ ਕਰਕੇ ਵੇਖਦੇ ਆ। ਲੈ ਵੀ ਸਹੀ ਫਿਟਿੰਗ ਇਹਦੀ ਐਂ ਹੋਣੀ ਸੀਗੀ। ਆਹ ਜਿਹੜੇ ਚਾਰੇ ਗੋਲ ਜਿਹੇ ਪੌੜ ਜਿਹੇ ਦਿੱਤੇ ਨਾ ਇਹਨਾਂ ਨੇ, ਇਹ ਵਿੱਚ ਪੈਣੇ ਆ ਇਹਦੇ ਫਰੇਮ ਦੇ ਸਾਰੇ। ਮੈਨੂੰ ਭੁਲੇਖਾ ਤਾਂ ਪੈ ਗਿਆ, ਵੈਸੇ ਮੈਨੂੰ ਨਹੀਂ ਪਿਆ, ਮੈਂ ਤਾਂ ਇਹਨਾਂ ਨੂੰ ਕਿਹਾ ਸੀਗਾ ਵੀ ਲੋਕ ਅਗਲੇ ਪਾਸੇ ਆਉਣੇ ਆ, ਪਰ ਇਹ ਭਲਵਾਨ ਕਹਿੰਦੇ ਜਿਹੜੀ ਆ ਟੇਪ ਲੱਗੀ ਰਾਤ ਨੂੰ ਜਗਣ ਵਾਲੀ ਪਿੱਛੇ ਹੁੰਦੀ, ਅੱਗੇ ਨਹੀਂ ਹੁੰਦੀ। ਇਹਦੇ ਕਰਕੇ ਚ ਹੋ ਸਕਦਾ ਟੇਪ ਇਹਨਾਂ ਨੇ ਗਲਤ ਪਾਸੇ ਲਾਤੀ ਹੋਵੇ, ਪਰ ਫਿਟਿੰਗ ਇਹਦੀ ਸਹੀ ਹੁਣ ਆਏ ਆ। ਚੱਲ ਕੋਈ ਗੱਲ ਨਹੀਂ, ਹੁਣ ਐਂ ਲਾ ਦਿੰਦੇ ਆਪਾਂ ਸੈੱਟ ਕਰਕੇ। ਕੰਮ ਲੱਗਦਾ ਯਾਰ ਹਨਾ। ਲੈ ਵੀ Panniers ਦੋਵੇਂ ਫਿੱਟ ਕਰ ਲਏ ਆ ਤੇ ਗੇੜਾ ਗੂੜਾ ਦੇ ਕੇ ਵੇਖ ਲਿਆ ਆਪਾਂ, ਐਂ ਤਾਂ ਸਾਰਾ ਕੁਝ ਵੇਖਣ ਨੂੰ ਲੱਗਦਾ ਠੀਕ। ਹੁਣ ਬਸ ਆਪਾਂ ਇੱਕ ਅੱਧੇ ਦਿਨ ਤੱਕ ਜਾਂਦੇ ਆ ਟੂਰ ਤੇ ਦੋ ਦਿਨਾਂ ਵਾਸਤੇ, ਤੇ ਗੁਰਲਾਬ ਘਰ ਸੰਭੂਗਾ, ਫੇਰ ਕਰਦੇ ਆ ਚੈੱਕ, ਸਮਾਨ ਸਮੂਨ ਪਾ ਕੇ ਦੇਖਾਂਗੇ ਵੀ ਕਿਵੇਂ ਆ ਸਾਰਾ ਕੁਝ ਸੈੱਟ ਹੈ। ਊਂ ਤਾਂ ਸਹੀ ਆ, ਬਸ ਮੈਨੂੰ ਥੋੜਾ ਜਿਹਾ ਆਹ ਲੱਗਦਾ ਵੀ ਜਿਹੜੀਆਂ ਆਹ ਪੱਤੀਆਂ ਆਈਆਂ ਨਾ, ਇਹ ਕੰਮ ਥੋੜਾ ਜਿਹਾ ਕੱਚਾ ਜਿਹਾ ਲੱਗਦਾ, ਨਹੀਂ ਤੇ ਇਹਦੀ ਥਾਂ ਤੇ ਕੋਈ ਫਿਰ ਆਪਾਂ ਆਪਦੇ ਹਿਸਾਬ ਨਾਲ ਕਲੈਂਪ ਜਿਹਾ ਬਣਾ ਕੇ ਕੋਈ ਲਾਵਾਂਗੇ। ਲੈ ਵੀ ਚੱਲ ਵੀ ਤੈਨੂੰ ਦੱਸਾਂ, ਚਾਬੀਆਂ ਪਾ ਦੇ ਵਿੱਚ ਕੇਰਾਂ ਦੇ ਨਾਲ ਸਾਂਭ ਦੇ ਕਰਾਂ। ਐਂ ਤਾਂ ਕੰਪਨੀ ਨੇ ਪੂਰਾ ਖਿਆਲ ਰੱਖਿਆ ਵੀ ਆ ਲੋਕ ਲਾ ਕੇ ਤੇ ਮਿੱਟੀ ਘੱਟਾ ਜਿਹਾ ਵਿੱਚ ਨਾ ਪਵੇ। ਆਹ ਇੱਕ ਰਬੜ ਦਾ ਲੋਕ ਜਿਹਾ ਬਣਾਤਾ, ਐਂ ਲਾ ਦਿਓ, ਮਿੱਟੀ ਮੁੱਟੀ ਨਹੀਂ ਪੈਂਦੀ ਵਿੱਚ ਇਹਦੇ ਜਮਾਂ ਹੀ ਨਹੀਂ। ਵਧੀਆ ਚੀਜ਼ ਆ ਦਵਿੰਦਰ, ਇਹ ਚੀਜ਼ ਚੰਗੀ, ਖਿਆਲ ਕੀਤਾ ਨਿੱਕੀਆਂ ਨਿੱਕੀਆਂ ਗੱਲਾਂ ਦਾ।
ਹਾਂ।
ਬਾਕੀ ਅੱਛਾ ਗੁਰਲਾਬ ਆਪਣਾ ਸਟਿੱਕਰ ਤਾਂ ਲਿਆ ਲਾਈਏ ਉੱਤੇ ਕਰਾਂ,
ਆਹ ਚੀਜ਼ਾਂ ਕਾਹਦੇ ਵਾਸਤੇ, ਮੈਨੂੰ ਇਹਨਾਂ ਦੀ ਸਮਝ ਨਹੀਂ ਆਈ।
ਲਿਆ ਕਰਾਂ।
ਲੱਗ ਗਿਆ
ਇਹ Pannier ਆਪਾਂ ਮੰਗਾਏ ਹੈਗੇ ਆ ਮੋਹਾਲੀ ਤੋਂ, ਔਰੰਜ ਕੈਂਡੀ ਆ ਇਹਨਾਂ ਦਾ ਕੰਪਨੀ ਦਾ ਨਾਂ ਔਰੰਜ ਕੈਂਡੀ। ਆਪਾਂ ਨੂੰ ਲੈਸ ਲੁਸ ਕਰਕੇ ਉਹਨਾਂ ਨੇ ਇੱਕੀ ਹਜ਼ਾਰ ਰੁਪਈਆ ਲਾਦਾ ਸੀ ਰੇਟ ਇਹਦਾ, ਤੀਹ ਲੀਟਰ ਵਾਲੇ ਇਹ, ਤੇ ਕੋਰੀਅਰ ਦਾ ਖਰਚਾ ਵੀ ਉਹਨਾਂ ਦਾ ਹੀ ਸੀਗਾ।
ਇੱਕੋ ਲੱਗ ਜਾਂਦਾ।
ਯਾਰ ਮੈਨੂੰ ਤਾਂ ਮੋਟਰਸਾਈਕਲ ਹੀ ਘੈਂਟ ਜਿਹਾ ਲੱਗੀ ਜਾਂਦਾ। ਲੈ ਨਰਿੰਦਰ ਮਾੜਾ ਪਾਸੇ ਹੋਈ ਆ, ਇੱਕ ਫੋਟੋ ਖਿੱਚ ਕੇ ਮੋਟਰਸਾਈਕਲ ਦੀ ਖੜ ਜਾ।
ਯਾਰ ਮੋਈਆਂ ਉਹ ਕੰਮ ਲੱਗ ਗਿਆ।
ਲੈ ਵੀ ਭਲਵਾਨੋ, ਹੁਣ ਆਪਾਂ ਇਹਨੂੰ ਵਰਤ ਕੇ ਵੇਖਦੇ ਹਾਂ, ਫੇਰ ਤੁਹਾਨੂੰ ਪੂਰੀ ਰਿਪੋਰਟ ਦੇਵਾਂਗੇ।
ਪੂਰਾ।
ਇਹਨੂੰ ਵਰਤ ਕੇ ਵਾਕਈ ਵਾਟਰਪ੍ਰੂਫ ਡਸਟ ਪ੍ਰੂਫ ਹੈਗਾ ਕਿ ਐਵੇਂ ਗੱਲਾਂ ਹੀ ਆ, ਇਹ ਪਤਾ ਲੱਗ ਜੂ ਆਪਾਂ ਨੂੰ ਬਸ ਇੱਕ ਦੋ ਦਿਨਾਂ ਤੱਕ ਹੀ।
ਉਹ ਤਾਂ ਯਾਰ ਪੂਰਾ ਆ ਗਿਆ।
ਚੱਲਦੇ ਹਾਂ ਇੱਕ ਰਾਈਡ ਤੇ, ਹੈਗਾ ਪ੍ਰੋਗਰਾਮ ਬਣਾਇਆ ਵਾ ਮੈਂ ਤੇ ਨਰੈਣ ਤੇ ਇੱਕ ਮੁੰਡਾ ਹੋਰ ਹੈ। ਮਿਲਦੇ ਹਾਂ ਫਿਰ ਜਲਦੀ ਆਪਾਂ। ਚੰਗਾ।